ਸ਼ਹਿਰ ਕੋਰ ਵਿੱਚ ਜਿਹੜੀ ਹੋਟਲ ਬਣਾ ਕੀਤੀ ਹੈਗੀ ਦੁਕਾਨਦਾਰਾਂ ਨੇ ਇਹ ਕਾਫੀ ਹਲਾਸ਼ਰੀਆਂ ਤੁਸੀਂ ਇਹ ਰੋਜ਼ਮਰ ਚੱਈਆਂ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ ਰਖਲ ਮੂਵਰ ਰੋਡ ਤੇ ਕਾਫੀ ਸਵਾਇਆ ਵੀ ਕਰਤਾ ਹੈਗਾ ਹਾਂਜੀ ਬੜੇ ਦਾ ਸੰਸਾਰ ਵੀ ਇਹ ਤਿੰਨ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਹੈ ਕੀ ਕਰਾ ਤੁਹਾਡੇ ਬਾਰੇ ਤੁਸੀਂ ਕੋਈ ਇੰਨੇ ਹੁਣ ਸਲਾਹੀ ਦਾ ਕੰਮ ਕਰ ਰਹੇ ਹੋ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਇੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਲਗ ਲਗ ਸਪੋਰਟ ਲਏ ਹੋਏ ਆ ਜਿੱਥੇ ਅਸੀਂ ਮੈਕਸਮ ਜਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਿਹਾ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵੈਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਰ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇੱਥਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦਬੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ-ਪੂਰਾ ਕਮੇਟੀ ਵੱਲੋਂ ਤੇ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟ ਵਾਲੇ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਉਹਨਾਂ ਤੋਂ ਪ੍ਰਾਇਆ ਲੈਂਦੇ ਹੈਗੇ ਆ ਖੌਤ ਨਹੀਂ ਹਜ਼ਾਰਾਂ ਰੁਪਈਆ ਵਿੱਚ ਕਾਇਆ ਲੈ ਕੇ ਮੋਲ ਪੱਖੇ ਕੋਲਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਰਾਂ ਇਕਰਾਰਾਸਤੇ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਹੀ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਜਨ ਆਣਾ ਬੈਂਡਿੰਗ ਜਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਅਸੀਂ ਬੈਂਡਿੰਗ ਜਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ ਚੱਕਾ ਹੁਣ ਸਾਰਾ ਚੱਕੋ ਚੱਕੋ और जोरदार और जोरदार और ਇਹ ਜਰਾ ਕਰ ਕਰ ਕਰੋ ਹਾਂ ਹੋਰ ਕਿੱਦਾਂ ਕਰੋ ਅੱਜ ਤੇ ਚਲੋ ਤੇ ਛੱਡ ਦਿਓ ਯਾਰ ਰੇਸ਼ਾ ਤੁਸੀਂ ਅੱਲਾਹ ਸ਼ਹਿਰ ਗੌਰ ਵਿੱਚ ਤੁਸੀਂ ਜਿਹੜੇ ਹੋਰ ਬਣਾ ਕੀਤੀ ਹੈਗੇ ਦੁਕਾਨਾਂ ਵਾਲਿਆਂ ਨੇ ਇਹ ਕਾਫੀ ਹੱਲਾਸ਼ਰੀਆਂ ਤੁਸੀਂ ਇੱਕ ਰੋਜ਼ਮਰਗਾ ਤੁਸੀਂ ਸਾਦੀ ਕਰਵਾ ਰਹੇ ਹੈਗੇ ਆ ਤਖਾਲਾ ਮੁਵਾਰ ਰੋਡ ਤੇ ਕਾਫੀ ਸਵੇਰਾ ਵੀ ਕਰਦਾ ਹੈਗਾ ਹਾਂਜੀ ਪਰ ਇਹ ਤਾਂ ਸੰਸਾਰ ਵੀ ਇਹ ਤਿੰਨ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ ਕੀ ਕਰਾ ਤੁਹਾਡੇ ਬਾਰੇ ਤੁਸੀਂ ਕੋਈ ਨੇ ਹੁਣ ਸਲਾਹੀ ਦਾ ਕੰਮ ਕਰ ਰਹੇ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੌਟ ਲਾਏ ਹੋਏ ਆ ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਸਿੰਗ ਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਚਾਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਹੇ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਰਦੀ ਵੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਇਹ ਕਿਹਣਾ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸ਼ਰਾਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟਲ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਪਰਾਂ ਲੈਂਦੇ ਹੈਗੇ ਆ ਸੌਤ ਨਹੀਂ ਹਜ਼ਾਰਾਂ ਰੁਪਏ ਵਿੱਚ ਕਾਇਆ ਲੈ ਕੇ ਮੋਲ ਪਸੇ ਗਵਰਨਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਾਰਜ ਕਾਰਵਾਸਤੇ ਉਹਨਾਂ ਦੀਆਂ ਅਸੀਂ ਰੇੜੀਆਂ ਬਿਲਕੁਲ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਨਹੀਂ ਆਉਣਾ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਸੀ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇੜੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ ਸਰ ਗੌਰ ਵਿੱਚ ਤੁਸੀਂ ਇਹ ਹੋਤ ਬਣਾ ਕੀਤੀ ਹੈ ਕਿ ਦਖਲਾ ਵਾਲਿਆ ਨੇ ਇਹ ਕਾਫੀ ਹਲਾਸ਼ਰੀ ਨਾਲ ਤੁਸੀਂ ਇੱਕ ਰੋਜ਼ਮਰ ਰਹੀਆਂ ਤੁਸੀਂ ਸਾਜੀ ਕਰਵਾ ਰਹੇ ਹੈਗੇ ਆ ਰਖਾਲ ਮੁਹਰ ਰੋਡ ਤੇ ਕਾਫੀ ਸਵਾਇਆ ਵੀ ਕਰਦਾ ਹੈਗਾ ਹਾਂਜੀ ਪਰ ਇਹਦਾ ਸੰਸਾਰ ਵੀ ਇਹ ਹੈ ਕਿ ਚਾਰਦਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਹੈ ਕੀ ਕਿਹਾ ਤੁਹਾਡੇ ਬਾਰੇ ਤੁਸੀਂ ਕੋਈ ਨੇ ਹੁਣ ਸਹੀ ਨਹੀਂ ਕੰਮ ਕਰ ਰਹੇ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਪਤਾ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਰਟ ਲਏ ਹੋਏ ਆ ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਿਹਾ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਕਿਹਨਾਂ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟ ਆ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਪਰਾਇ ਲੈਂਦੇ ਹੈਗੇ ਆ ਸੌਤ ਨਹੀਂ ਹਜ਼ਾਰਾਂ ਰੁਪਈਆ ਵਿੱਚ ਕਾਇਆ ਲੈ ਕੇ ਮੋੜ ਪਸੇ ਗਵਰਨਮੈਂਟ ਕਰਾਉਂਦੇ ਉਹਨਾਂ ਦੇ ਕੀ ਕਾਰਵਾਈ ਕਰਾ ਵਸਤੇ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਜਨ ਆਣਾ ਬੈਂਡਿੰਗ ਜਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਸੀ ਬੈਂਡਿੰਗ ਜਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ ਚੱਕਾ ਹੁਣ ਸਾਰਾ ਚੱਕੋ ਚੱਕੋ اوئے اوئے سامان کرن لندو یار اوئے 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 او ਯਾਰ ਜਨਾਬੇ ਤੁਹਾਨੂੰ ਕਹਿਦਾ ਹੀ ਹੋ ਰਹੀ ਹੈ ਆਪੇ ਨੂੰ ਸੰਕਰਨ ਦਾ ਵੀਡੀਓ ਆਹ ਕੋਈ ਨਾ ਕੋਈ ਕਰਾ ਕਰੋ ਹਾਂ ਹੋਰ ਕਿੱਦਾਂ ਕਰੀਏ ਓਏ ਅੱਗੇ ਚਲੋ ਤੇ ਛੱਡ ਦਿਓ ਯਾਰ ਨਤ ਹੀ ਅੱਲਾਹ ਸ਼ਹਿਰ ਫਲੋਰ ਵਿੱਚ ਤੁਸੀਂ ਜਿਹੜੇ ਹੋਟਲਾਂ ਜੀਤੀਆਂ ਕਿ ਤੁਹਾਨੂੰ ਆ ਰਹੇ ਹੈ। ਇਹ ਕਾਫੀ ਹਲਾਸ਼ਰੀ ਦਾ ਤੁਸੀਂ ਇੱਕ ਰੋਜ਼ ਮਾਰੀ ਹੈ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ। ਰਖਣ ਮੂਵਰ ਰੋਡ ਤੇ ਕਾਫੀ ਸਵਾਇਆ ਵੀ ਕਰਦਾ ਹੈਗਾ। ਹਾਂਜੀ। ਪਰ ਇਹ ਦਾ ਸੰਸਾਰ ਵੀ ਇਹ ਪਿੰਚਰਦਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਹੈ। ਕੀ ਕਰਾ ਫਟਾ ਦੇ ਬਾਰੇ ਤੁਸੀਂ ਕੋਈ ਨੇ ਹੁਣ ਅਸਥਾਈ ਦਾ ਕੰਮ ਕਰ ਰਹੇ ਆ। ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਇਹਦਾ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਰਟ ਲਏ ਹੋਏ ਆ ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਿਹਾ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਇਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਕਿਹਨਾਂ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟ ਵਾਲੇ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਉਹ ਪ੍ਰਾਇਆ ਲੈਂਦੇ ਹੈਗੇ ਆ ਸੌਤ ਨਹੀਂ ਹਜ਼ਾਰਾਂ ਰੁਪਏ ਵਿੱਚ ਕਾਇਆ ਲੈ ਕੇ ਮੋਲ ਪੱਖੇ ਗਵਰਨਮੈਂਟ ਕਰਾਉਂਦੇ ਉਹਨਾਂ ਦੇ ਕੀ ਕਾਰਵਾਈ ਕਰਾਵਾਸਤੇ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਜ਼ੋਨ ਆ ਨਾ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਣੀਆਂ ਕਰਵਾਵਾਂਗੇ ایک کوئی کاروائی نہیں ایک پاس ہے کوئی استعمال کرنے نہیں ہے کوئی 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 ਆਪ ਜੀ ਨਾਲ ਵੀ ਤੁਹਾਨੂੰ ਆਪ ਨੂੰ ਸਮਝਣ ਲੈ ਜਾਓ ਜਰਾ ਕਰਾ ਕਰੋ ਹਾਂ ਹੋਰ ਕਿੱਦਾਂ ਕਰੀਂ ਚਲੋ ਤੇ ਛੱਡ ਦਿ ਯਾਰ ਤੁਸੀਂ ਇਹ ਅੱਲਾ ਫੈਰ ਫਲੋਰ ਵਿੱਚ ਤੁਸੀਂ ਇਹ ਹੋਤ ਬਣਾ ਕੀਤੀ ਹੈ ਕਿ ਦਖਲਾ ਵਾਲਿਆਂ ਨੇ ਇਹ ਕਾਫੀ ਹਲਾਸ਼ਰੀ ਨਾਲ ਤੁਸੀਂ ਇਹ ਰੋਜ਼ਮਰ ਰਹੀਆਂ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ ਰਖਲ ਮੁਵਰ ਰੋਡ ਤੇ ਕਾਫੀ ਸਵਾਯਾ ਵੀ ਕਰਦਾ ਹੈਗਾ ਹਾਂਜੀ ਬੜੇ ਦਾ ਸੰਸਾਰ ਵੀ ਇਹ ਹੈ ਕਿ ਚਾਰਦਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਹੈ ਠੀਕ ਹੈ ਜੀ ਤੁਹਾਡੇ ਬਾਰੇ ਤੁਸੀਂ ਕੋਈ ਨੇ ਹੁਣ ਵਸਾਇੀ ਨਾ ਕੰਮ ਕਰ ਰਹੇ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਲਗ ਲਗ ਸਪੋਰਟ ਲਾਏ ਹੋਏ ਆ ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗੜਨ ਪੈ ਰਿਹਾ ਆ ਉਸ ਵਿਗੜਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਇਹਨਾਂ ਦੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਛਰਾਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟਲ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਉਹਨਾਂ ਤੋਂ ਪਰਹਾ ਲੈnde ਹੈਗੇ ਆ ਸੌਤ ਨਹੀਂ ਹਜ਼ਾਰਾਂ ਰੁਪਏ ਵਿੱਚ ਕਾਇਆ ਲੈ ਕੇ ਮੋਲ ਪਾਸੇ ਗਵਰਨਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਾਰਜ ਕਾਰਵਾਸਤੇ ਉਹਨਾਂ ਦੀ ਅਸੀਂ ਰੇੜੀਆਂ ਬਿਲਕੁਲ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਨਹੀਂ ਆਉਣਾ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਸੀ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇੜੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ ਚੱਕਾ ਹੁਣ ਸਾਰਾ ਚੱਕੋ ਚੱਕੋ Fortuny ended told me what's the intention, I learned these permission with machinery, and what tax could do with motherfabil cały Wow! All that was the منции ascendant��es the counterness of a vid folder of looking yeah, small a longoобрin, 거는 and أسper身 Philip orій ਯਾਰ ਜਨਾਲ ਜੇ ਤੁਹਾਨੂੰ ਨਹੀਂ ਹੋ ਰਹੀ ਹੈ ਆਪ ਨੂੰ ਸਮਝਣ ਦਾ ਵੀ ਨਹੀਂ ਆ ਰਿਹਾ ਜਰਾ ਜਰਾ ਕਰ ਹੇਲਾ ਸ਼ਹਿਰ ਫਲੋਰ ਵਿੱਚ ਤੁਸੀਂ ਜਿਹੜੀ ਹੋਟਲਾਂ ਕੀਤੀਆਂ ਹੈ ਕਿ ਦੁਕਾਨਾਂ ਵਾਲਿਆਂ ਨੇ ਇਹ ਕਾਫੀ ਹਲਾਸ਼ਰੀ ਦਾ ਤੁਸੀਂ ਇਹ રોજਮਰ ਚੱਲੀ ਆ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ ਰਖਾਲ ਮੁਹਰ ਰੋਡ ਤੇ ਕਾਫੀ ਸਵਾਇਆ ਵੀ ਕਰਦਾ ਹੈਗਾ ਹਾਂਜੀ ਬੜੇ ਦਾ ਸੰਸਾਰ ਵੀ ਇਹ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਹੈ ਕੀ ਕਿਰਾਇਆ ਫਟਾ ਦੇ ਬਾਰੇ ਤੁਸੀਂ ਕਿਉਂ ਇੰਨੇ ਹੁਣ ਵਸਾਇਦੀਆਂ ਕੰਮ ਕਰ ਰਹੇ ਹੋ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਇਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਚਾਰੇ ਲਗ ਲਗ ਸਪੋਰਟ ਲਾਏ ਹੋਏ ਆ ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਸਿੰਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਿਹਾ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਸਿੰਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗਾਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਛਰਾਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਮਕਾਨਾਂ ਵਾਲੇ ਹੈਗੇ ਮਾਰਕੀਟ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਉਹਨਾਂ ਤੋਂ ਪਰਾਂ ਲੈਂਦੇ ਹੈਗੇ ਆ ਸੌਤ ਨਹੀਂ ਹਜ਼ਾਰਾਂ ਰੁਪਏ ਵਿੱਚ ਕਾਇਆ ਲੈ ਕੇ ਮੋਲ ਪਸੇ ਗੋਲਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਾਰਾ ਕਾਰਵਾਸਤ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਨਹੀਂ ਆਉਣਾ ਬੈਂਡਿੰਗ ਜੌਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਸੀ ਬੈਂਡਿੰਗ ਜੌਨ ਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ ਚਕਾ ਹੁਣ ਸਾਰਾ ਚਕਾ ਚਕੋ ا سے او تان کمانه کرن لاندو ها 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 او تان

ਇਹ ਕਾਫੀ ਹਲਾਸ਼ਰੀਆਂ ਤੁਸੀਂ ਇੱਕ ਰੋਜ਼ਮਰਗੀ ਆ ਤੁਸੀਂ ਖਾਦੀ ਕਰਵਾ ਰਹੇ ਹੈਗੇ ਆ ਰਖਾਲ ਮੁਵਰ ਰੋਡ ਤੇ ਕਾਫੀ ਸਵਾਇਆ ਵੀ ਕਰਤਾ ਹੈਗਾ ਹਾਂਜੀ ਫਟਾ ਦੇ ਸੰਸਾਰ ਵੀ ਇਹ 3-4 ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ ਕੀ ਕਰਾ ਫਟਾ ਦੇ ਬਾਰੇ ਤੁਸੀਂ ਕੋਈ ਨੇ ਹੁਣ ਸੈਵੀ ਦਾ ਕੰਮ ਕਰ ਰਹੇ ਆ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੌਟ ਲਏ ਹੋਏ ਆ ਜਿੱਥੇ ਅਸੀਂ ਮੈਕਸਮ ਜਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗੜਨ ਪੈ ਰਿਹਾ ਆ ਉਸ ਵਿਗੜਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਜਗਾਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ-ਪੂਰਾ ਕਮੇਟੀ ਵੱਲੋਂ ਇਹ ਕਿਹਨਾਂ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟ ਆ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਉਹ ਪ੍ਰਾਇ ਲੈਂਦੇ ਹੈਗੇ ਆ ਫੌਤ ਨਹੀਂ ਹਜ਼ਾਰਾਂ ਰੁਪਏ ਵਿੱਚ ਕਾਇਆ ਲੈ ਕੇ ਮੋਹਲ ਪਸੇ ਗੋਲਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਾਰਵਾਈ ਕਰਾਵਾਸਤੇ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਨਹੀਂ ਆਉਣਾ ਬੈਂਡਿੰਗ ਜੌਨ ਅਸੀਂ ਸ਼ਹਿਰ ਦਾ ਨੂਰਨਾ ਰੋਡ ਤੇ ਇੱਕ ਅਸੀਂ ਬੈਂਡਿੰਗ ਜੌਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ करो चलो ਵੇਖਾ ਤੁਸੀਂ ਅੱਲਾ ਸ਼ਹਿਰ ਫਲੋਰ ਵਿੱਚ ਤੁਸੀਂ ਜਿਹੜੀ ਹੋਟਲਾਂ ਕੀਤੀ ਹੈਗੇ ਦੁਕਾਨਾਂ ਵਾਲੇ ਨੇ ਇਹ ਕਾਫੀ ਹਲਾਸ਼ਰੀਆਂ ਤੁਸੀਂ ਇਹ ਰੋਜ਼ਮਰ ਚੱਲੀ ਜਾਂ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ ਰਖਲ ਮੂਵਰ ਰੋਡ ਤੇ ਕਾਫੀ ਸਵਾਇਆ ਵੀ ਕਰਤਾ ਹੈਗਾ ਹਾਂਜੀ ਬੜੇ ਦਾ ਸੰਸਾਰ ਵੀ ਇਹ ਤਿੰਨ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਹੈ ਕੀ ਕਰਾ ਤੁਹਾਡੇ ਬਾਰੇ ਤੁਸੀਂ ਕਿਉਂ ਇੰਨੇ ਹੁਣ ਸੈਦੀ ਦਾ ਕੰਮ ਕਰ ਰਹੇ ਹੋ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਪਤਾ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਰਟ ਲਏ ਹੋਏ ਆ ਜਿੱਥੇ ਅਸੀਂ ਮੈਕਸਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਿਹਾ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵੈਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਰਦੀ ਵੀ ਨੇ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦਬੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਕੀਕਲ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਉਹਨੂੰ ਪਰਾਇਆ ਲੈਂਦੇ ਹੈਗੇ ਆ ਸੌਤ ਨਹੀਂ ਹਜ਼ਾਰਾਂ ਰੁਪਏ ਵਿੱਚ ਤਾਇਆ ਲੈ ਕੇ ਮੋਲ ਪਾਸੇ ਕੋਲਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਰਾਂਗੇ ਕਾਰੋਬਾਰ ਉਸਨਾਂ ਦੀਆਂ ਅਸੀਂ ਰੇਡੀਆਂ ਬਿਲਕੁਲ ਹੀ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਨਹੀਂ ਆਉਣਾ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਅਸੀਂ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ يا جناب توهان کي ਇਹ ਜਿਹੜੇ ਲੋਕ ਤੇ ਛੜਰੀ ਵਾਲਾ ਸਾਡੀ ਵਾਲੇ ਨੂੰ ਬੰਦ ਕਰਾਉਂਦਾ ਰਹੇ। ਰੇਸ਼ਾ ਤੁਸੀਂ ਅੱਲਾਹ ਸ਼ਹਿਰ ਫਲੋਰ ਵਿੱਚ ਤੁਸੀਂ ਜਿਹੜੀ ਹੋਕੜਾ ਕੀਤੀ ਹੈਗੀ ਦਖਲਾ ਵਾਲਿਆਂ ਨੇ। ਇਹ ਤੇ ਕਾਫੀ ਹਲਾਸ਼ਰੀ ਨਾਲ ਤੁਸੀਂ ਇੱਕ ਰੋਜ਼ਮਰ ਜਾਈਆਂ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ। ਖਾਸ ਕਰ ਮੁਹਰ ਰੋਡ ਤੇ ਕਾਫੀ ਸਵਾਇਆ ਵੀ ਕਰਦਾ ਹੈਗਾ। ਹਾਂਜੀ। ਪਰ ਇਹਦਾ ਸੰਸਾਰ ਵੀ ਇਹ ਹੈ ਕਿ ਚਾਰਦਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ। ਕੀ ਕਿਹਾ ਫੋਟਾ ਦੇ ਬਾਰੇ ਤੁਸੀਂ ਕੋਈ ਨੇ ਹੁਣ ਅਸਰ ਵੀ ਨਾ ਕਰ ਰਹੇ। ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਲਗ ਲਗ ਸਪੋਰਟ ਲਾਏ ਹੋਏ ਆ ਜਿੱਥੇ ਅਸੀਂ ਮੈਕਸਮ ਜਿਆਦਾ ਕਰੋਸਿੰਗ ਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗੜਨ ਪੈ ਰਿਹਾ ਆ ਉਸ ਵਿਗੜਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਇਹਦੇ ਵਿੱਚ ਅਸੀਂ ਇੱਕ ਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਕਿਹੜਾ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਚਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟਲ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਪਰਹਾ ਲੈ ਲੈਂਦੇ ਹੈਗੇ ਆ 100 ਨਹੀਂ ਹਜ਼ਾਰਾਂ ਰੁਪਏ ਬਚਾ ਲੈ ਕੇ ਮੋਹਲ ਪਾਸੇ ਗੋਲਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਾਰਵਾਈ ਕਰਾ ਵਾਸਤੇ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਹੀ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਜ਼ੋਨ ਆ ਨਾ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵੇ ਰੋਡ ਤੇ ਇੱਕ ਅਸੀਂ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਾਵਾਂ میں پکار رہا ہوں کہ یہ جو بات ہے یہ جو بات ہے یہ جو بات ہے جناب جناب کے تم نہیں ہو رہے ہو اپ کو سمجھ نہیں آ رہا ہے تعالی ਅਰੇ ਤੇ ਲੋਕ ਤੇ ਛੱਡ ਦਿ ਯਾਰ ਰੇ ਸਾਡੀ ਆ ਰਹੀ ਹੈ ਸਭ ਕੋ ਫਟਾਉਣਾ ਹੈ ਰੇ ਇਹ ਪਾ ਲੋ ਰੇ ਇਹ ਸਾਥ ਤੁਸੀਂ ਅੱਲਾਹ ਸ਼ਹਿਰ ਫਲੋਰ ਵਿੱਚ ਤੁਸੀਂ ਜਿਹੜੀ ਫੋਟੋ ਲਗਾ ਕੀਤੀ ਹੈਗੀ ਦੁਕਾਨਦਾਰਾਂ ਦੇ ਇਹ ਕਾਫੀ ਹਲਾਸ਼ਰੀਆਂ ਤੁਸੀਂ ਇਹ ਰੋਜ਼ਮਰ ਰਹੀਆਂ ਤੁਸੀਂ ਸਾਡੀ ਕਰਵਾ ਰਹੇ ਹੋਗੇ ਆ ਰਖਾਲ ਮੁਹਰ ਰੋਡ ਤੇ ਕਾਫੀ ਸਵਾਇਆ ਵੀ ਕਰਦਾ ਹੈਗਾ ਹਾਂਜੀ ਤੁਹਾਡੇ ਦਾ ਸੰਸਾਰ ਵੀ ਇਹਨੇ ਪਿੰਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ ਕੀ ਕਰਾ ਤੁਹਾਡੇ ਬਾਰੇ ਤੁਸੀਂ ਕੋਈ ਨੇ ਹੁਣ ਸੈਟਿੰਗਾਂ ਕੰਮ ਕਰ ਰਹੇ ਸਰ ਨਗਰ ਕੌਂਸਲ ਫਲੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਰਟ ਲਏ ਹੋਏ ਆ ਜਿੱਥੇ ਅਸੀਂ ਮੈਕਸਮ ਜ਼ਿਆਦਾ ਕਰੋਸਿੰਗ ਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗੜਨ ਪੈ ਰਿਹਾ ਆ ਉਸ ਵਿਗੜਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵਾਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸਿਗਾ ਇਹਦੇ ਵਿੱਚ ਅਸੀਂ ਇੱਕ ਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਜਿਹੜਾ ਵੀ ਹੱਦ ਮੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਤੇ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਛਰਾਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਮਨਸ਼ਾਸਤਰੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਦਿਓ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟ ਵਾਲੇ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਨੂੰ ਪ੍ਰਾਇਆ ਲੈਂਦੇ ਹੈਗੇ ਆ 100 ਤੋਂ ਨਹੀਂ ਹਜ਼ਾਰਾਂ ਰੁਪਈਆ ਵਿੱਚ ਕਾਇਆ ਲੈ ਕੇ ਮੋਲ ਬਕਸੇ ਗੋਲਮੈਂਟ ਕਰਾਉਂਦੇ ਆ ਉਹਨਾਂ ਤੇ ਕੀ ਕਾਰਵਾਈ ਕਰਾਂਗੇ ਉਹਨਾਂ ਦੀ ਅਸੀਂ ਰੇਡੀਆਂ ਬਿਲਕੁਲ ਹੀ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਨਹੀਂ ਆਉਣਾ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵਾਂ ਰੋਡ ਤੇ ਇੱਕ ਅਸੀਂ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇਡੀਆਂ ਆ ਉੱਥੇ ਪਹੁੰਚਦੀਆਂ ਕਰਾਵਾਂਗੇ ਸਿਆਰ ਘਰ ਵਿੱਚ ਜਿਹੜੀ ਹੋਟਲਾਂ ਕੀਤੀ ਹੈਗੇ ਤਾਂ ਬੰਦਾਲਾ ਨੇ ਇਹ ਕਾਫੀ ਹਲਾਸ਼ਰੀ ਦਾ ਤੁਸੀਂ ਇਹ રોજਮਰ ਚੱਲੀ ਆ ਤੁਸੀਂ ਸਾਡੀ ਕਰਵਾ ਰਹੇ ਹੈਗੇ ਆ